ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਹਾਂ ਸਿਮਰਨ ਇਟਲੀ ਤੋਂ ਲੈ ਕੇ ਤੁਹਾਡੇ ਲਈ ਨਵੀਂ ਅਪਡੇਟ, ਇਟਲੀ ਦੇ ਪੇਪਰਾਂ ਬਾਰੇ ਜਾਣਕਾਰੀ। ਤੇ ਵੀਡੀਓ ਤੇ ਜਾਣ ਤੋਂ ਪਹਿਲਾਂ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲੈਣ, ਤੇ ਜਿਨ੍ਹਾਂ ਨੇ ਵੀਰਾਂ ਨੇ ਭੈਣਾਂ ਨੇ ਕੀਤਾ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ, ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਵੀ ਹੁਣ ਪਤਾ ਹੀ ਆ ਜਿਹੜੀ ਇਹਨਾਂ ਨੇ ਤਿੰਨ ਸਾਲ ਵਾਸਤੇ ਫਲੂਸੀ ਖੋਲ੍ਹੀ ਸੀ ਵੀ ਇਟਲੀ ਆਉਣ ਵਾਸਤੇ ਪੇਪਰ ਆ ਜਿਹੜੇ ਵਰਕ ਪਰਮਿਟ ਤੇ ਆਉਣਾ ਸੀਗਾ ਤਿੰਨ ਸਾਲ ਵਾਸਤੇ, ਦੋ ਹਜ਼ਾਰ ਤੇਈ, ਚੌਵੀ ਅਤੇ ਪੱਚੀ, ਅਤੇ ਉਹਦੀ ਜਿਹੜੀ ਲਾਸਟ ਡੇਟ ਆ ਤੀਹ ਨਵੰਬਰ ਤੱਕ ਫਾਈਲਾਂ ਤਿਆਰ ਹੋਣੀਆਂ ਸੀਗੀਆਂ। ਅਤੇ ਉਹ ਮਤਲਬ ਜਿਹਨੇ ਵੀ ਅੱਜ ਵੀਰਾਂ ਨੇ ਭੈਣਾਂ ਨੇ ਭਰਵਾਉਣੇ ਆ, ਅਤੇ ਉਹ ਚਲੋ ਦੇ ਚੁੱਕੇ ਹੋਣੇ ਆ, ਆਪਦੀਆਂ ਫਾਈਲਾਂ ਤਿਆਰ ਕਰਵਾ ਚੁੱਕੇ ਹੋਣੇ ਆ। ਅਤੇ ਉਹ ਜਿਹੜੀ ਕਲਿੱਕ ਡੇਟ ਆ, ਤੁਹਾਨੂੰ ਪਤਾ ਹੀ ਉਹ ਫਰਵਰੀ 'ਚ ਹੋਣੀ ਆ, ਪੰਜ, ਸੱਤ, ਬਾਰ੍ਹਾਂ ਫਰਵਰੀ ਨੂੰ। ਅਤੇ ਉਦੋਂ ਉਸ ਤੋਂ ਬਾਅਦ ਹੀ ਜਿਹੜੇ ਪੇਪਰ ਆ ਉਹ ਨਿਕਲਣੇ ਸਟਾਰਟ ਹੋਣਗੇ। ਸਭ ਤੋਂ ਪਹਿਲਾਂ ਤਾਂ ਚਲੋ ਆਪਾਂ ਇੱਥੋਂ ਦੀ ਇਟਲੀ ਸਰਕਾਰ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਾਂ ਨੂੰ ਮੌਕਾ ਦਿੱਤਾ। ਤਿੰਨ ਸਾਲਾਂ ਵਿੱਚ ਬਹੁਤ ਆਪਾਂ ਇੱਥੇ ਜਿਹੜੇ ਵੀਰ ਰਹਿੰਦੇ ਸੀ ਜਾਂ ਪੁਰਾਣੀਆਂ ਫੈਮਲੀਆਂ, ਉਹਨਾਂ ਨੇ ਵੀ ਆਪਣੇ ਰਿਸ਼ਤੇਦਾਰਾਂ ਨੂੰ ਬੁਲਾਇਆ, ਜਿਨ੍ਹਾਂ ਨੇ ਨਵੇਂ ਵੀਰਾਂ ਨੇ ਉੱਧਰੋਂ ਨਵੇਂ ਵੀਰ ਬਹੁਤ, ਭੈਣਾਂ ਵੀਰ ਬਹੁਤ ਆਏ ਆ, ਅਤੇ ਵੀ ਉਹਦੀ ਵਰਕ ਪਰਮਿਟ ਦੀ ਖੋਲ੍ਹਣ ਦੀ ਵਜ੍ਹਾ ਨਾਲ। ਅਤੇ ਹੁਣ ਅੱਗੇ ਦੋ ਹਜ਼ਾਰ ਛੱਬੀ ਦਾ ਆਪਾਂ ਨੂੰ ਵੀ ਕਮੈਂਟ ਆਉਂਦੇ ਆ ਵੀ ਅਗਾਂਹ ਅੱਗੇ ਪੇਪਰ ਖੁੱਲ੍ਹਣਗੇ, ਫਲੂਸੀ ਖੁੱਲ੍ਹੂਗੀ। ਉਹਦੇ ਬਾਰੇ ਹਜੇ ਆਪਾਂ ਕੁਛ ਨਹੀਂ ਕਹਿ ਸਕਦੇ ਕਿ ਕਿਉਂਕਿ ਇਹ ਤਿੰਨਾਂ ਸਾਲਾਂ ਬਾਰੇ ਤਾਂ ਆਪਾਂ ਨੂੰ ਪਤਾ ਹੀ ਸੀ। ਆਪਾਂ ਵੀਡੀਓ ਬਣਾ ਕੇ ਵੀ ਜਦੋਂ ਐਲਾਨ ਹੋਇਆ ਸੀ, ਉਦੋਂ ਹੀ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਆਪਣੇ ਦੂਸਰੇ ਚੈਨਲ 'ਤੇ ਵੀ ਤਿੰਨ ਸਾਲ ਵਾਸਤੇ ਆ ਜਿਹੜੇ ਪੇਪਰ ਹੁਣ ਇਹਨਾਂ ਨੇ ਓਪਨ ਕਰਤੇ, ਵੀ ਤਿੰਨ ਸਾਲ ਵਾਸਤੇ ਜਿਹੜੀ ਇਹ ਖੁੱਲ੍ਹਣੀ ਖੁੱਲ੍ਹਣੀ ਆ ਫਲੂਸੀ ਹਰ ਸਾਲ। ਅਤੇ ਜਿਹੜੀ ਕਲੈਕਟ ਡੇਟ ਆ ਉਹ ਇਹ ਉਦੋਂ ਦੱਸ ਦੱਸਣਗੇ ਜਦੋਂ ਵੀ ਮਤਲਬ ਫਾਈਲਾਂ ਤਿਆਰ ਹੋਣ ਤੋਂ ਬਾਅਦ ਵੀ ਕਿਹੜੀ ਕਿਹੜੀ ਕਲੈਕਟ ਡੇਟ ਆ, ਕਦੋਂ ਕਦੋਂ ਪੇਪਰ ਕਲੈਕਟ ਹੋਣੇ ਆ। ਜਿਵੇਂ ਕਿ ਹੁਣ ਪਿੱਛੇ ਚਲੋ ਹੋਏ ਆ, ਆਏ ਵੀ ਆ ਬਹੁਤ ਵੀਰ ਭੈਣ ਸਾਲ ਵਾਲੇ ਪੇਪਰਾਂ 'ਤੇ, ਨੌ ਮਹੀਨੇ ਵਾਲਿਆਂ 'ਤੇ, ਡੋਮੈਸਟਿਕ ਪੇਪਰਾਂ 'ਤੇ ਵੀ। ਅਤੇ ਹੁਣ ਜਿਹੜੀ ਦੋ ਹਜ਼ਾਰ ਪੱਚੀ ਦੀ ਆ, ਹੁਣ ਲਾਸਟ ਡੇਟ ਤੀਹ ਨਵੰਬਰ ਤੱਕ ਫਾਈਲਾਂ ਤਿਆਰ ਹੋਣੀਆਂ ਅਤੇ ਫਰਵਰੀ ਦੇ ਵਿੱਚ ਆ ਜਿਹੜੀ ਉਹ ਕਲਿੱਕ ਹੋਣੀ ਆ, ਅਤੇ ਉਹ ਤੋਂ ਬਾਅਦ ਉਹ ਪੇਪਰ ਆ ਜਿਹੜੇ ਨਿਕਲਣੇ ਸਟਾਰਟ ਹੋਣਗੇ ਉਹਨਾਂ ਦੀ ਛਾਣਬੀਨ ਹੋ ਕੇ। ਠੀਕ ਆ ਜੀ, ਇਹ ਤਾਂ ਸੀ ਆਪਣੀ ਪੇਪਰਾਂ ਬਾਰੇ ਜਾਣਕਾਰੀ ਵੀ ਜਿਹਨੇ ਵੀ ਚਲੋ ਹਜੇ ਇੱਕ ਅੱਧਾ ਦਿਨ ਪਿਆ ਵਾ, ਜਿਹਨੇ ਵੀ ਆਪਦਾ, ਵੈਸੇ ਤਾਂ ਹੁਣ ਨਹੀਂ ਕੋਈ ਫਾਇਦਾ ਵੀ ਨਹੀਂ, ਕਿਉਂਕਿ ਜਿਹਨੇ ਵੀ ਆਏ ਵਕੀਲ ਤੋਂ ਜਾਂ ਕਿਸੇ ਏਜੰਸੀ ਤੋਂ ਜਾਂ ਕਿਸੇ ਤੋਂ ਵੀ ਪੇਪਰ ਭਰਾਉਣੇ ਆ, ਅਤੇ ਹੁਣ ਉਹਨਾਂ ਨੂੰ ਵੀ ਟਾਈਮ ਚਾਹੀਦਾ ਹੁੰਦਾ ਵਾ ਅਤੇ ਤਿਆਰ ਕਰਨ ਨੂੰ ਸਾਰਾ ਕੁਛ, ਫਾਈਲਾਂ ਆਪਣੀਆਂ ਤਿਆਰ ਕਰਨ ਨੂੰ, ਅਤੇ ਵੀ ਨਹੀਂ ਹੁਣ ਫਾਇਦਾ ਗਾ ਵੀ ਕਿਉਂਕਿ ਇੱਕ ਦਿਨ ਹੀ ਰਹਿ ਗਿਆ। ਅਤੇ ਚਲੋ ਜਿਨ੍ਹਾਂ ਨੇ ਵੀਰਾਂ ਨੇ ਆਪਦੇ ਪੇ ਕਰਵਾਤੇ ਆ ਜਾਂ ਆਪਦੀਆਂ ਫਾਈਲਾਂ ਤਿਆਰ ਕਰਨ ਨੂੰ ਕਹਿ ਤਾ, ਆਪਦੇ ਡਾਕੂਮੈਂਟ ਭੇਜੇ ਆ, ਅਤੇ ਉਹ ਵਧੀਆ। ਚਲੋ ਜੀ, ਹੁਣ ਅੱਗੇ ਦੋ ਹਜ਼ਾਰ ਸੋਰੀ ਜੀ, ਫਰਵਰੀ 'ਚ ਉਹਨਾਂ ਦੀਆਂ ਜਿਹੜੀਆਂ ਫਾਈਲਾਂ ਜਮ੍ਹਾਂ ਤਿਆਰ ਹੋ ਕੇ ਅਤੇ ਕਲਿੱਕ ਹੋ ਜਾਣਗੇ, ਅਤੇ ਉਹ ਤੋਂ ਬਾਅਦ ਜਿਨ੍ਹਾਂ ਜਿਨ੍ਹਾਂ ਤੋਂ ਵੀ ਤੁਸੀਂ ਆਪਦੇ ਪੇਪਰ ਭਰਵਾਏ ਆ ਕਿਸੇ ਰਿਸ਼ਤੇਦਾਰ ਤੋਂ ਜਾਂ ਕਿਸੇ ਵਕੀਲ ਤੋਂ ਜਾਂ ਕਿਸੇ ਏਜੰਟ ਤੋਂ, ਅਤੇ ਉਸ ਤੋਂ ਬਾਅਦ ਹਫ਼ਤੇ ਦਸ ਦਿਨਾਂ ਦੇ ਵਿੱਚ ਵਿੱਚ ਹੀ ਤੁਸੀਂ ਆਪਦੀਆਂ ਰਸੀਦਾਂ ਲੈ ਸਕਦੇ ਆ।
ਹਾਂਜੀ, ਅੱਗੇ ਆਪਾਂ ਗੱਲ ਕਰਦੇ ਹਾਂ ਹੁਣ ਜਿਹੜੇ ਬਹੁਤ ਤਕਰੀਬਨ ਨਵੇਂ ਵੀਰ ਹੀ ਕਹਿ ਰਹੇ ਆ ਵੀ ਇੱਥੇ ਆਏ ਆ ਜਿਹੜੇ ਹੈ ਨਾ, ਵੀ ਬਈ ਅਸੀਂ ਆ ਗਏ ਹਾਂ, ਕੋਈ ਫਾਇਦਾ ਨਹੀਂ, ਕੰਮ ਨਹੀਂ ਮਿਲਦਾ ਗਾ, ਵੀ ਕੀ ਕਰੀਏ ਵੀ ਜਾਂ ਕਿੱਦਾਂ, ਵੀ ਬਹੁਤ ਕਮੈਂਟ ਆ ਰਹੇ ਆ। ਅਤੇ ਉਹਨਾਂ ਵੀਰਾਂ ਨੂੰ ਆਪਾਂ ਕਹਿੰਦੇ ਹਾਂ, ਸਲਾਹ ਵੀ ਦਿੰਦੇ ਹਾਂ ਵੀ ਤੁਸੀਂ ਥੋੜ੍ਹੀ ਵੇਟ ਕਰ ਲਓ, ਕਿਉਂਕਿ ਵੀ ਉਹ ਤਾਂ ਆਪਾਂ ਨੂੰ ਵੀ ਪਤਾ ਵਾ, ਇਹ ਨਹੀਂ ਗਾ ਵੀ ਤੁਸੀਂ ਇੰਡੀਆ ਤੋਂ ਜਾਂ ਪਾਕਿਸਤਾਨ ਤੋਂ ਆਏ ਅਤੇ ਇੱਥੇ ਆ ਕੇ ਆਉਂਦੇ ਸਾਰ ਹੀ ਵੀ ਕੰਮ ਤੁਹਾਡੇ ਲਈ ਵੀ ਪਰੋਸਿਆ ਪਿਆ। ਚਲੋ ਕਈਆਂ ਦੇ ਰਿਸ਼ਤੇਦਾਰ ਹੈਗੇ ਵੀ ਆ ਨਾ, ਵੀ ਪਤਾ ਵੀ ਤੁਹਾਡੇ ਰਿਸ਼ਤੇਦਾਰਾਂ ਨੇ ਆਉਣਾ, ਪੇਪਰ ਭਰਾਇਆ ਨਿਕਲੇ ਆ, ਜਦੋਂ ਉੱਧਰ ਇੰਡੀਆ ਆਪਣੇ ਹੁੰਦਾ ਸਾਰਾ ਕੁਛ ਫਾਈਲਾਂ ਜਮ੍ਹਾਂ ਕਰਾਉ ਹੁੰਦੀਆਂ, ਵੀਜ਼ਾ ਹੁੰਦਾ, ਕਈ ਕੰਮ ਲੱਭ ਕੇ ਵੀ ਰੱਖ ਲੈਂਦੇ ਆ। ਅਤੇ ਕਈਆਂ ਨੂੰ ਵੀ ਚਲੋ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਨਹੀਂ, ਕੱਚੇ ਆਪਾਂ ਬੰਦਿਆਂ ਨੂੰ ਨਹੀਂ ਕੰਮ 'ਤੇ ਵੀ ਨਹੀਂ ਲਵਾ ਸਕਦੇ, ਕਿਉਂਕਿ ਇੱਥੇ ਸਾਰੇ ਪੇਪਰ ਆ ਜਿਹੜੇ ਮੰਗਦੇ ਆ ਕੰਮ 'ਤੇ ਲਾਉਣ ਤੋਂ ਪਹਿਲਾਂ, ਕਿਉਂਕਿ ਇਹਨਾਂ ਨੂੰ ਵੀ ਡਰ ਹੁੰਦਾ, ਇਹਨਾਂ ਨੂੰ ਬਹੁਤ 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 ਜ਼ਿਆਦਾ ਜੁਰਮਾਨੇ ਆਉਂਦੇ ਆ ਜਦੋਂ ਕਿ ਇਹ ਕੋਈ ਇੱਥੇ ਕੱਚਾ ਬੰਦਾ ਕੰਮ 'ਤੇ ਫੜਿਆ ਜਾਂਦਾ ਵਾ। ਤਾਂ ਕਰਕੇ ਇਹ ਥੋੜ੍ਹਾ ਜਿਹਾ ਡਰਦੇ ਆ। ਚਲੋ ਕੋਈ ਵਿੱਚੋਂ ਚੋਰੀ ਪਚੋਰੀ ਲਈ ਵੀ ਜਾਂਦੇ ਆ, ਕੋਈ ਖੇਤੀ ਦੇ ਵਾੜੀ ਦੇ ਕੰਮ 'ਤੇ ਜਾਂ ਕਿਤੇ ਲਈ ਵੀ ਜਾਂਦੇ ਆ, ਅਤੇ ਪਰ ਨਹੀਂ ਜ਼ਿਆਦਾ ਹੁਣ ਅੱਸੀ ਪਰਸੈਂਟ ਜਿਹੜੇ ਇੱਥੋਂ ਦੇ ਵੀ ਮਾਲਕ ਆ ਉਹ ਕੱਚੇ ਬੰਦਿਆਂ ਨੂੰ ਕੰਮ 'ਤੇ ਨਹੀਂ ਲਿਜਾਂਦੇ। ਇਸ ਕਰਕੇ ਵੀ ਤੁਹਾਨੂੰ ਥੋੜ੍ਹੀ ਜਿਹੀ ਤੁਸੀਂ ਵੇਟ ਕਰਿਆ ਕਰੋ। ਇੱਦਾਂ ਨਹੀਂ, ਚਲੋ ਹੁੰਦਾ ਤਾਂ ਸਭ ਨਾਲ ਹੀ ਆ। ਮੈਂ ਆਪਦੇ 'ਤੇ ਵੀ ਦੱਸਦੀ ਹਾਂ, ਜਦੋਂ ਅਸੀਂ ਆਏ ਸੀ, ਮੈਂ ਤਾਂ ਨਾਲੇ ਫੈਮਿਲੀ ਕੇਸ 'ਤੇ ਆਈ ਸੀਗੀ, ਇਹ ਕੰਮ 'ਤੇ ਜਾਂਦੇ ਸੀਗੇ ਬੱਚੇ ਵੀ ਆਉਂਦੇ ਸਾਰ ਚਲੋ ਬੱਚਿਆਂ ਨੂੰ ਸਕੂਲ ਲੱਗ ਗਿਆ ਸੀ ਹਫ਼ਤੇ ਬਾਅਦ, ਅਤੇ ਮੈਂ ਘਰੇ ਹੋਣਾ, ਮੈਨੂੰ ਵੀ ਇੱਦਾਂ ਹੁੰਦਾ ਸੀ ਕੰਮ ਮਿਲ ਜੇ, ਕੰਮ ਮਿਲ ਜੇ, ਵੀ ਕਿਉਂਕਿ ਵਿਹਲਿਆਂ ਦਾ ਟਾਈਮ ਪਾਸ ਨਹੀਂ ਹੁੰਦਾ ਸੀਗਾ। ਫਿਰ ਚਲੋ ਕੰਮ ਹੌਲੀ ਹੌਲੀ ਮਿਲ ਗਿਆ ਹੈ ਨਾ, ਚਲੋ ਵਧੀਆ ਹੁਣ ਆਪਦਾ ਚੱਲੀ ਜਾਂਦਾ। ਆਈਂ ਤੁਹਾਨੂੰ ਕਹਿੰਦੇ ਹਾਂ ਵੀ ਜਦੋਂ ਤੁਹਾਡੇ ਪੇਪਰ ਜਮ੍ਹਾਂ ਹੋ ਗਏ, ਤੁਹਾਡੀਆਂ ਕਿੱਟਾਂ ਜਮ੍ਹਾਂ ਹੋ ਗਈਆਂ, ਉਦੋਂ ਤੁਸੀਂ ਸਾਰਾ ਕੁਛ ਹੀ ਹੋ ਜਾਣਾ ਵਾ। ਉਨਾ ਟਾਈਮ ਤੁਸੀਂ ਇੱਥੇ ਆਪਦੀ ਬੋਲੀ ਸਿੱਖੋ, ਕਿਉਂਕਿ ਜਦੋਂ ਤੁਹਾਡੀਆਂ ਕਿੱਟਾਂ ਵੀ ਜਮ੍ਹਾਂ ਚਲੋ ਹੋ ਜਾਣੀਆਂ, ਜਦੋਂ ਤੁਸੀਂ ਪੇਪਰਾਂ 'ਤੇ ਆਏ ਆ, ਲੀਗਲ ਆਏ ਆ, ਕਿੱਟਾਂ ਜਮ੍ਹਾਂ ਹੋ ਜਾਣੀਆਂ, ਬੋਲੀ ਵੀ ਫਿਰ ਤੁਹਾਨੂੰ ਕੰਮ ਵੀ ਚਲੋ ਮਿਲ ਜਾਣਾ। ਫਿਰ ਤੁਸੀਂ ਬੋਲੀ ਪਿੱਛੇ ਵੀ, ਹੁਣ ਅਸੀਂ ਵੀ ਵੇਖਿਆ ਵਾ, ਕਈ ਵੀਰ ਹੁਣ ਬੋਲੀ ਪਿੱਛੇ ਰਹਿ ਜਾਂਦੇ ਆ ਕੰਮ 'ਤੇ, ਪੇਪਰ ਤਾਂ ਹੁੰਦੇ ਆ ਅਤੇ ਬੋਲੀ ਨਹੀਂ ਆਉਂਦੀ ਹੁੰਦੀ। ਹੁਣ ਤੁਸੀਂ ਇਹ ਉਨਾ ਚਿਰ ਆਪਦਾ ਟਾਈਮ ਖਰਾਬ ਨਾ ਕਰੋ ਜਿੰਨਾ ਚਿਰ ਹੁਣ ਪੇਪਰ ਹੈ। ਹੁਣ ਇੱਕ ਤਾਂ ਹੈਗਾ ਵੀ ਦਸੰਬਰ 'ਚ ਛੁੱਟੀਆਂ ਆ ਰਹੀਆਂ ਕਰਕੇ, ਇੱਕ ਹੁਣ ਕਈ ਕਈ ਕਸਤੂਰਿਆਂ ਦੇ ਵਿੱਚ ਬਹੁਤ ਜ਼ਿਆਦਾ ਰਸ਼ ਹੋਣ ਕਰਕੇ ਤਿੰਨਾਂ ਤਿੰਨਾਂ ਚਾਰਾਂ ਚਾਰਾਂ ਮਹੀਨਿਆਂ ਦੀਆਂ ਡੇਟਾਂ ਮਿਲਦੀਆਂ। ਜਿਹੜੇ ਵੀਰ ਆਏ ਆ ਹੁਣ ਉਹ ਫਰੀ ਬੈਠੇ ਆ ਕੰਮ ਤੋਂ, ਪੇਪਰ ਜਿੰਨਾ ਚਿਰ ਕਿੱਟਾਂ ਜਮ੍ਹਾਂ ਨਹੀਂ ਹੁੰਦੀਆਂ ਉਹਨਾਂ ਨੂੰ ਕੰਮ ਨਹੀਂ ਮਿਲਦਾ ਗਾ। ਅਤੇ ਨਾ ਕਿ ਉਨਾ ਟਾਈਮ ਤੁਸੀਂ ਆਪਦੀ ਬੋਲੀ ਸਿੱਖ ਲਓ। ਇਹ ਨਹੀਂ ਗਾ ਵੀ ਜੇ ਹੁਣ ਆਪਾਂ ITALY ਆ ਗਏ ਹਾਂ। ਇੱਕ ਵੀਰ ਤਾਂ ਕਹਿੰਦਾ ਸੀਗਾ, ਉਹ ਤਾਂ ਜਾਣ ਪਛਾਣ 'ਚ ਹੀ ਆ ਸਾਡੇ, ਉਹ ਕਹਿੰਦਾ ਮੈਂ ਤਾਂ ਵਾਪਸ ਚਲਿਆ ਜਾਣਾ ਇੰਡੀਆ, ਬਈ ਮੈਂ ਆਇਆ ਅਤੇ ਕੰਮ ਹੈ ਨਹੀਂ। ਇਹ ਕੋਈ ਹੱਲ ਨਹੀਂ ਹੁੰਦਾ। ਤੁਸੀਂ ਉੱਧਰੋਂ ਆਏ ਆ ਇੰਨੇ ਇੰਨੇ ਪੈਸੇ ਲਾ ਕੇ, ਅਤੇ ਜੇ ਉੱਥੇ ਕੁਛ ਹੈ ਨਹੀਂ ਸੀ, ਕੋਈ ਕੰਮ ਹੈ ਨਹੀਂ ਸੀ, ਫੇਰ ਹੀ ਤੁਸੀਂ ਇੱਧਰ ਆਏ ਆ। ਹੁਣ ਇੱਥੋਂ ਤੁਸੀਂ ਕਹਿੰਦੇ ਆ ਹਜੇ ਆਇਆਂ ਨੂੰ ਮਹੀਨਾ ਮਹੀਨਾ ਨਹੀਂ ਹੋਇਆ, ਅਸੀਂ ਇੰਡੀਆ ਵਾਪਸ ਚਲੇ ਜਾਵਾਂਗੇ, ਵੀ ਇੱਦਾਂ ਨਹੀਂ ਹੁੰਦਾ ਗਾ। ਹੌਲੀ ਹੌਲੀ ਸਾਰਾ ਕੁਛ ਅਸੀਂ ਆਪਦੇ 'ਤੇ ਲਾ ਕੇ ਤੁਹਾਨੂੰ ਦੱਸਦੇ ਹਾਂ ਵੀ ਸਾਰਾ ਕੁਛ ਹੀ ਹੋ ਜਾਂਦਾ ਹੁੰਦਾ, ਕੰਮ ਵੀ ਮਿਲ ਜੂਗਾ ਹੌਲੀ ਹੌਲੀ। ਉਨਾ ਚਿਰ ਤੁਸੀਂ ਟਾਈਮ ਬੋਲੀ ਸਿੱਖੋ। ਜਦੋਂ ਤੁਹਾਡੇ ਪੇਪਰ ਜਮ੍ਹਾਂ ਹੋ ਗਏ, ਤੁਹਾਡੇ ਕੋਲ ਬੋਲ ਤੁਹਾਨੂੰ ਬੋਲੀ ਆਉਂਦੀ ਹੋਈ, ਤੁਹਾਡੇ ਕੋਲ ਪੇਪਰ ਹੋਏ, ਤਾਂ ਇਹ ਹੋ ਹੀ ਨਹੀਂ ਸਕਦਾ ਵੀ ਤੁਹਾਨੂੰ ਕੰਮ ਨਾ ਮਿਲੇ, ਠੀਕ ਹੈ ਨਾ। ਜਦੋਂ ਬਸ ਤੁਹਾਡਾ ਕੰਮ ਚੱਲ ਪਿਆ ਤਾਂ ਸਾਰਾ ਕੁਛ ਠੀਕ ਹੋ ਜਾਣਾ ਵਾ। ਅਤੇ ਥੋੜ੍ਹੀ ਜਿਹੀ ਇਹਦਾ ਹੁਣ ਆਪਾਂ ਵੇਖਿਆ ਜਾਵੇ, ਆਏਂ ਨਹੀਂ ਵੀ ਆਪਣੇ ਵੀ ITALY 'ਚ ਕਿਸੇ ਵੀ ਦੇਸ਼ 'ਚ ਆ, ਹੁਣ ਕਨੇਡਾ ਲਾ ਲਓ, ਅਮਰੀਕਾ ਲਾ ਲਓ, ਜਿੱਥੇ ਵੀ ਹੁਣ ਆਪਣੇ ਜਾਂਦੇ ਵੀ ਆ ਹੈ ਨਾ, ਸਟੱਡੀ ਬੇਸ 'ਤੇ ਵੀ ਜਾਂਦੇ ਆ ਬੱਚੇ, ਜਾਂ ਹੁਣ ਕਈ ਫੈਮਿਲੀ ਕੇਸ 'ਤੇ ਵੀ ਜਾਂਦੇ ਆ, ਅਤੇ ਉਹਨਾਂ ਲਈ ਵੀ ਹੁਣ ਉੱਧਰ ਵੀ ਨਹੀਂ ਕੰਮ ਹੈਗਾ ਗਾ। ਕੋਈ ਵੇਟ ਕਰਨੀ ਪੈਂਦੀ ਆ, ਕੋਈ ਕਹਿ ਦਿੰਦਾ ਸਾਨੂੰ ਚਾਰ ਮਹੀਨੇ ਹੋ ਗਏ ਬੈਠਿਆਂ ਨੂੰ, ਕੋਈ ਕਹਿ ਦਿੰਦਾ ਸਾਨੂੰ ਛੇ ਮਹੀਨੇ ਹੋ ਗਏ। ਜਿਹੜਾ ਹੌਲੀ ਹੌਲੀ ਹੈ ਨਾ ਸਾਰਾ ਕੁਛ ਹੀ ਹੋ ਜਾਂਦਾ ਹੁੰਦਾ, ਥੋੜ੍ਹਾ ਜਿਹਾ ਸਬਰ ਰੱਖਿਆ ਕਰੋ, ਸਬਰ ਦਾ ਫਲ ਮਿੱਠਾ ਹੁੰਦਾ। ਇਹ ਨਹੀਂ ਚਲੋ ਆਪਾਂ ਤਾਂ ਤੁਹਾਨੂੰ, ਤੁਸੀਂ ਆਪਣੇ ਨਾਲ ਜੁੜੇ ਆ ਹੈ ਨਾ, ਫੈਮਿਲੀ ਤੌਰ 'ਤੇ ਆਪਾਂ ਨੂੰ ਸੁਣਦੇ ਹਾਂ, ਆਪਣੇ 'ਤੇ ਯਕੀਨ ਕਰਦੇ ਹਾਂ, ਉਹਦੇ ਬੇਸ 'ਤੇ ਹੀ ਆਪਾਂ ਤੁਹਾਨੂੰ ਸਮਝਾਉਂਦੇ ਹਾਂ ਵੀ ਤੁਸੀਂ ਇੰਨਾ ਵੀ ਨਾ ਕਰਿਆ ਕਰੋ ਕਾਹਲੀ ਵੀ ਹਾਂ ਅਸੀਂ ਤਾਂ ਆਏ ਹਾਂ, ਕੰਮ ਹੈ ਨਹੀਂ, ਅਸੀਂ ਵਾਪਸ ਜਾਣਾ ਵੀ ਜਾਂ ਹਾਏ ਕੰਮ ਹੈ ਨਹੀਂ, ਕੀ ਕਰੀਏ। ਵੀ ਸਬਰ ਰੱਖੋ, ਹੌਲੀ ਹੌਲੀ ਜਿਹੜਾ ਸਾਰਾ ਕੁਛ ਹੋ ਜਾਂਦਾ। ਉਨਾ ਚਿਰ ਤੁਸੀਂ ਚਲੋ ਬੋਲੀ ਸਿੱਖੋ, ਆਸੇ ਪਾਸੇ ਕਿਸੇ ਨਾਲ ਗੱਲਬਾਤ ਕਰੋ ਬਈ ਜੋ ਸਾਡੇ ਪੇਪਰ ਜਮ੍ਹਾਂ ਹੋ ਜਾਣਗੇ, ਸਾਡੇ ਕਿੱਟਾਂ ਜਮ੍ਹਾਂ ਹੋ ਜਾਣਗੇ, ਜਦੋਂ ਸਾਨੂੰ ਬਾਅਦ 'ਚ ਸਾਨੂੰ ਕੰਮ ਲੱਭ ਦਿਓ, ਅਸੀਂ ਕੰਮ 'ਤੇ ਲੱਗਣਾ। ਜਾਂ ਹੋ ਸਕਦਾ ਤੁਸੀਂ ਇੱਦਾਂ ਕਰੋਗੇ, ਕੋਈ ਤੁਹਾਨੂੰ ਕੱਚਾ ਵੀ ਜਿੰਨਾ ਚਿਰ ਤੁਹਾਡੀਆਂ ਕਿੱਟਾਂ ਜਮ੍ਹਾਂ ਨਹੀਂ ਹੁੰਦੀਆਂ ਹੈ ਨਾ, ਅਤੇ ਕੱਚੇ ਬੰਦਿਆਂ ਨੂੰ ਵੀ ਕਈ ਵਾਰ ਲੈ ਜਾਂਦੇ ਆ ਕੰਮ 'ਤੇ, ਕੋਈ ਕਰਾ ਲੈਂਦਾ ਚੋਰੀ ਪਚੋਰੀ। ਚਲੋ ਜੇ ਤੁਹਾਨੂੰ ਘੱਟ ਵੀ ਪੈਸੇ ਮਿਲਦੇ ਆ ਅਤੇ ਵੀ ਫਰੀ ਰਹਿਣ ਨਾਲੋਂ ਤੁਸੀਂ ਉਹ ਵੀ ਉਨਾ ਟਾਈਮ ਕਰ ਸਕਦੇ ਆ। ਹਾਂਜੀ, ਚਲੋ ਅੱਗੇ ਆਪਣੇ ਇੱਕ ਵੀਰ ਦਾ ਕਮੈਂਟ ਸੀਗਾ ਬਈ ਸੈਂਜਾ ਲਵੋਰੋ ਸੋਜੋਰਨੋ ਬਾਰੇ ਸਾਨੂੰ ਦੱਸਿਓ ਵੀ ਜਿਹੜੀ ਸੈਂਜਾ ਲਵੋਰੋ ਸੋਜੋਰਨੋ ਆ ਅਤੇ ਉਹ ਕੀ ਹੁੰਦੀ ਆ ਅਤੇ ਉਹਦੇ ਬਾਰੇ ਜਾਣਕਾਰੀ ਦਿਓ ਵੀ ਉਹ ਕਿੱਦਾਂ ਆਪਾਂ ਅਪਲਾਈ ਕਰ ਸਕਦੇ ਹਾਂ। ਹਾਂਜੀ, ਜਿਹੜੀ ਆਪਣੀ ਸੈਂਜਾ ਲਵੋਰੋ ਸੋਜੋਰਨੋ ਆ, ਇਹ ਉਹ ਸੋਜੋਰਨੋ ਹੁੰਦੀ ਆ ਜਦੋਂ ਕਿ ਆਪਣੇ ਕੋਲੇ ਦੋ ਸਾਲਾਂ ਦੀ ਸੋਜੋਰਨੋ ਹੁੰਦੀ ਆ, ਜਾਂ ਜਦੋਂ ਆਪਣੇ ਕੋਲ ਸੋਜੋਰਨੋ ਹੁੰਦੀ ਆ ਅਤੇ ਆਪਾਂ ਉਹ ਕੰਮ ਕਰਦੇ ਹੁੰਦੇ ਹਾਂ, ਕਿਸੇ ਵਜ੍ਹਾ ਨਾਲ ਆਪਣਾ ਕੰਮ ਆ ਜਿਹੜਾ ਛੁੱਟ ਜਾਂਦਾ ਅਤੇ ਜਾਂ ਉਹ ਵੀ ਮਤਲਬ ਆਪਾਂ ਛੱਡ ਦਿੰਦੇ ਹਾਂ ਜਾਂ ਆਪਾਂ ਨੂੰ ਮਾਲਕ ਕੰਮ ਤੋਂ ਕੱਢ ਦਿੰਦਾ। ਉਸ ਤੋਂ ਬਾਅਦ ਆਪਣੀ ਜਿਹੜੀ ਉਹ ਸੋਜੋਰਨੋ ਦੋ ਸਾਲਾਂ ਦੀ ਹੁੰਦੀ ਆ ਜਾਂ ਕਿੰਨੇ ਟਾਈਮ ਦੀ ਆਪਾਂ ਨੂੰ ਮਿਲੀ ਹੁੰਦੀ ਆ ਪਹਿਲਾਂ, ਉਹ ਆਪਣੀ ਜਦੋਂ ਖਤਮ ਹੋ ਜਾਂਦਾ, ਖਤਮ ਹੋਣ ਵਾਲੀ ਹੁੰਦੀ ਆ, ਅਤੇ ਆਪਾਂ ਉਹ ਨਵੀਂ ਲ ਜਿਹੜੀ ਸੋਜੋਰਨੋ ਅਪਲਾਈ ਕਰਨੀ ਹੁੰਦੀ ਆ, ਅਤੇ ਉਹਦੇ ਲਈ ਵੀ ਆਪਾਂ ਨੇ ਕੋਲੇ ਨਹੀਂ ਕੁਛ ਵੀ ਕੰਮ ਨਹੀਂ ਹੁੰਦਾ ਗਾ, ਅਤੇ ਉਦੋਂ ਆਪਾਂ ਜਿਹੜੀ ਉਹ ਸੋਜੋਰਨੋ ਆ ਸੈਂਜਾ ਲਵੋਰੋ ਸੋਜੋਰਨੋ ਅਪਲਾਈ ਕਰ ਸਕਦੇ ਹਾਂ। ਅਤੇ ਉਹਦੇ ਲਈ ਜਿਹੜੀਆਂ ਸ਼ਰਤਾਂ ਹੁੰਦੀਆਂ ਵਾ, ਇੱਕ ਤਾਂ ਉਹਦੇ ਲਈ ਹੋਸਪਿਤੀ ਚਾਹੀਦੀ ਹੁੰਦੀ ਆ ਵੀ ਜਿੱਥੇ ਆਪਾਂ ਰਹਿੰਦੇ ਹਾਂ ਉੱਥੋਂ ਦਾ ਪ੍ਰੂਫ ਚਾਹੀਦਾ ਹੁੰਦਾ ਵਾ, ਅਤੇ ਇੱਕ ਪਿਛਲਾ ਕੰਮ ਜਿੱਥੇ ਆਪਾਂ ਕੰਮ ਕੀਤਾ ਹੁੰਦਾ ਹੈ ਨਾ, ਉਹਦਾ ਪ੍ਰੂਫ ਹੋਣਾ ਚਾਹੀਦਾ। ਪਿਛਲਾ ਕੰਤਰਾਤੋ ਦਾ ਜਿਹੜਾ ਆਪਾਂ ਕੰਮ ਜਿਹੜਾ ਛੱਡਿਆ ਹੁੰਦਾ ਉਹਦਾ ਕੰਤਰਾਤੋ ਹੋਣਾ ਚਾਹੀਦਾ, ਉਹਦਾ ਪ੍ਰੂਫ ਹੋਣਾ ਚਾਹੀਦਾ ਵੀ ਉਹ ਕੰਮ ਖਤਮ ਹੋ ਗਿਆ ਵਾ। ਅਤੇ ਬਾਕੀ ਆ ਜਿਹੜੇ ਬੂਸਤੇ ਪਾ ਗਏ ਆਪਣੇ ਜਿਹੜੇ ਪਿਛਲੇ ਆ ਉਹ ਹੋਣੇ ਚਾਹੀਦੇ ਆ, ਉਹ ਆਪਾਂ ਫਿਰ ਸੋਜੋਰਨੋ ਅਪਲਾਈ ਕਰ ਸਕਦੇ ਹਾਂ। ਅਤੇ ਉਹਦੇ ਉਹ ਆਪਾਂ ਨੂੰ ਇੱਕ ਸਾਲ ਦੀ ਸੋਜੋਰਨੋ ਮਿਲਦੀ ਹੁੰਦੀ ਆ। ਜਿਹੜੀ ਸੈਂਜਾ ਲਵੋਰੋ ਸੋਜੋਰਨੋ ਹੁੰਦੀ ਆ, ਉਹ ਆਪਾਂ ਨੂੰ ਇੱਕ ਸਾਲ ਦੀ ਸੋਜੋਰਨੋ ਮਿਲਦੀ ਹੁੰਦੀ ਆ। ਅਤੇ ਇਹ ਸੋਜੋਰਨੋ ਜਿਹੜੀ ਉਹ ਵੀ ਅਪਲਾਈ ਕਰ ਸਕਦੇ ਆ ਜਿਨ੍ਹਾਂ ਨੂੰ ਪਹਿਲਾਂ ਸੋਜੋਰਨੋ ਮਿਲੀ ਹੁੰਦੀ ਆ ਅਤੇ ਬਾਅਦ 'ਚ ਉਹਨਾਂ ਦੀ ਜਿਹੜੇ ਆ ਕੰਮ ਉਹਨਾਂ ਦਾ ਪਹਿਲਾਂ ਜਿਨ੍ਹਾਂ ਕੋਲ ਸੋਜੋਰਨੋ ਹੁੰਦੀ ਆ ਦੋ ਸਾਲਾਂ ਦੀ, ਬਾਅਦ 'ਚ ਉਹਨਾਂ ਦੇ ਕੰਮ ਜਿਹੜਾ ਨਹੀਂ ਹੁੰਦਾ, ਕੋਈ ਮਾਲਕ ਦਾ ਕੋਈ ਕੰਤਰਾਤੋ ਨਹੀਂ ਹੁੰਦਾ, ਉਹਨਾਂ ਨੇ ਅਪਲਾਈ ਕਰਨੀ ਹੁੰਦੀ ਆ। ਇਹ ਉਹਨਾਂ ਵੀਰਾਂ ਭੈਣਾਂ ਲਈ ਇਹ ਸੋਜੋਰਨੋ ਉਹਨਾਂ ਲਈ ਹੁੰਦੀ ਆ। ਆਏਂ ਨਹੀਂ ਗਾ ਵੀ ਜੇ ਕੋਈ ਆਪਾਂ ਨਵਾਂ ਆਇਆ ਵਾ ਜਾਂ ਕਿਵੇਂ ਆ, ਆਪਾਂ ਕਹਿ ਕੇ ਵੀ ਉਹ ਸੋਜੋਰਨੋ ਆਪਾਂ ਉਹਨਾਂ ਨੂੰ ਕਿਸੇ ਨੂੰ ਵੀ ਨਹੀਂ ਉਹ ਮਿਲ ਸਕਦੀ। ਉਹਦੇ ਲਈ ਤੁਹਾਨੂੰ ਦੱਸਿਆ ਵਾ ਵੀ ਸ਼ਰਤ ਆ, ਉਹਦੇ ਲਈ ਡਾਕੂਮੈਂਟ ਆਪਣੇ ਜਿਹੜੇ ਪਿਛਲੇ ਆ ਵੀ ਹੋਣੇ ਚਾਹੀਦੇ ਆ, ਕੰਮ ਜਿੱਥੇ ਆਪਾਂ ਕੀਤਾ ਉਹਦੇ ਪਾ ਕੇ ਬੂਸ 'ਤੇ ਅਤੇ ਅਤੇ ਵੀ ਆਪਣੇ ਕੋਲ ਹੁਣ ਉਹ ਕੰਮ ਹੈ ਨਹੀਂ ਗਾ, ਤਾਂ ਹੀ ਉਹ ਜਿਹੜੀ ਆਪਾਂ ਨੂੰ ਸਜੋਰਨੋ ਮਿਲਦੀ ਆ। ਹਾਂਜੀ, ਅੱਗੇ ਵੀਰ ਦਾ ਕਮੈਂਟ ਆਇਆ ਸੀ, ਆਪਾਂ ਅਜੀਲ ਬਾਰੇ ਵੀਡੀਓ ਪਾਈ ਸੀਗੀ ਅਤੇ ਵੀਰ ਦਾ ਕਮੈਂਟ ਆਇਆ ਸੀ ਵੀ ਜੀਲ 'ਚ ਵੀ ਪਾਸਪੋਰਟ ਜਮ੍ਹਾਂ ਕਰਵਾਉਣਾ ਪੈਂਦਾ। ਹਾਂਜੀ, ਸੁਣਿਆ ਤੁਸੀਂ ਠੀਕ ਹੈ, ਜੀਲ 'ਚ ਪਾਸਪੋਰਟ ਜਮ੍ਹਾਂ ਕਰਵਾਉਣਾ ਪੈਂਦਾ ਅਤੇ ਪਰ ਪਾਸਪੋਰਟ ਕਦੇ ਵਾਸਤੇ ਵੀ ਨਾ ਜਮ੍ਹਾਂ ਕਰਵਾਇਓ, ਕਿਉਂਕਿ ਜੇ ਆਪਣੀ ਅਜੀਲ ਪਾਸ ਨਾ ਹੋਈ ਅਤੇ ਜਿਹੜਾ ਆਪਣਾ ਪਾਸਪੋਰਟ ਆ ਅਤੇ ਵੀ ਉਹ ਜਮ੍ਹਾਂ ਤੁਸੀਂ ਨਾ ਕਰਵਾਇਓ ਅਤੇ ਉਹ ਆਪਾਂ ਨੂੰ ਡਿਪੋਰਟ ਵੀ ਕਰ ਸਕਦੇ ਆ। ਤੁਸੀਂ ਕੋਈ ਨਾ ਕੋਈ ਬਹਾਨਾ ਬਣਾ ਦਿਓ ਵੀ ਸਾਡੇ ਕੋਲ ਹੈ ਨਹੀਂ, ਗਵਾਚ ਗਿਆ ਜਾਂ ਪਾਟ ਗਿਆ ਕੋਈ ਵੀ। ਅਤੇ ਉਹ ਆਪਾਂ ਵੀਡੀਓ ਤੁਹਾਡੇ ਨਾਲ ਬਣਾਉਣੀ ਸੀ, ਬਸ ਟਾਈਮ ਹੀ ਨਹੀਂ। ਜਿਹੜੇ ਵੀਰ ਨੇ ਅਜੀਲ ਕਰਵਾਈ ਸੀਗੀ ਅਤੇ ਬਾਅਦ 'ਚ ਅਜੀਲ ਉਹਨੇ ਕੈਂਸਲ ਕਰਵਾ ਕੇ ਆਪਣੇ ਪੇਪਰ ਵੀ ਬਣਵਾਏ ਸੀ, ਪੇਪਰ ਬਣ ਗਏ ਸੀ ਜਿਹੜੇ ਉਹਦੇ, ਹੁਣ ਉਹ ਦੋ ਸਾਲਾਂ ਦੀ ਸਜੋਰਨੋ ਉਹਦੇ ਕੋਲ, ਉਹ 'ਤੇ ਕੰਮ ਕਰਦਾ ਵਾ ਵਧੀਆ। ਅਤੇ ਉਹ ਆਪਾਂ ਵੀਰ ਨਾਲ ਤੁਹਾਡੀ ਪੂਰੀ ਗੱਲਬਾਤ ਕਰਕੇ ਆਪਾਂ ਵੀਡੀਓ ਬਣਾਵਾਂਗੇ ਵੀ ਕਿਵੇਂ ਉਹਨੇ ਅਜੀਲ ਕਰਵਾਈ ਸੀ, ਕਿਵੇਂ ਉਹ ਤੋਂ ਬਾਅਦ ਉਹਦੀ ਪਾਸ ਹੋ ਗਈ ਸੀ, ਕਿੰਨੇ ਟਾਈਮ ਬਾਅਦ ਕਦੋਂ ਕੰਮ ਕਰਨ ਲੱਗ ਗਿਆ ਸੀ ਅਤੇ ਉਹ ਤੋਂ ਬਾਅਦ ਜਦੋਂ ਉਹਨੇ ਕੈਂਸਲ ਕਰਵਾ ਕੇ ਦੂਜੀ ਸਜੋਰਨੋ ਲਈ ਆ ਅਤੇ ਉਹ ਕਿਵੇਂ ਲਈ ਸੀ, ਉਹ ਆਪਾਂ ਜ਼ਰੂਰ ਵੀਡੀਓ ਬਣਾਵਾਂਗੇ ਜਦੋਂ ਟਾਈਮ ਲੱਗਾ ਅਤੇ ਉਹ ਤੁਹਾਡੇ ਨਾਲ ਆਪਾਂ ਜ਼ਰੂਰ ਸ਼ੇਅਰ ਕਰਾਂਗੇ। ਅਤੇ ਹੋਰ ਬਾਕੀ ਆਪਣੇ ਵੀਰ ਦਾ ਕਮੈਂਟ ਸੀਗਾ ਵੀ ਚਾਰ ਦਸੰਬਰ ਨੂੰ ਡੋਮੈਸਟਿਕ ਪੇਪਰ ਭਰੇ ਸੀ ਵੀ ਕੋ ਨਹੀਂ, ਚਾਰ ਦਸੰਬਰ ਨੂੰ ਜਿਹੜੇ ਪੇਪਰ ਭਰੇ ਸੀ, ਹਾਂਜੀ, ਕੋਟੇ ਵਿੱਚ ਆ ਗਏ ਆ ਅਤੇ ਹਜੇ ਤੱਕ ਕੁਛ ਪਤਾ ਨਹੀਂ ਗਾ ਵੀ ਹੁਣ ਅਸੀਂ ਅਗਾਂਹ ਪੇਪਰ ਭਰਵਾਈਏ, ਕੀ ਕਰੀਏ, ਵੀ ਨਿਕਲਣਗੇ ਕਿ ਨਹੀਂ ਨਿਕਲਣਗੇ। ਹਾਂਜੀ ਵੀਰ ਜੀ, ਜਿੱਥੋਂ ਤੱਕ ਸਾਨੂੰ ਨੌਲੇਜ ਆ ਵੀ ਉਹ ਪੇਪਰ ਹੁਣ ਨਹੀਂ ਨਿਕਲਣੇ, ਤੁਸੀਂ ਆਪਦੇ ਪੇਪਰ ਫਿਰ ਦੂਹਰੀ ਵਾਰ ਭਰਵਾ ਸਕਦੇ ਆ ਅਤੇ ਅਗਾਂਹ ਅੱਗੇ ਆਪਾਂ ਕਿਸਮਤ ਦਾ ਕੁਛ ਕਹਿ ਨਹੀਂ ਸਕਦੇ ਅਤੇ ਪਰ ਜਿੱਥੋਂ ਤੱਕ ਸਾਨੂੰ ਨੌਲੇਜ ਆ ਉਹ ਪੇਪਰ ਨਹੀਂ ਨਿਕਲਣਗੇ। ਠੀਕ ਹੈ ਜੀ, ਇਹ ਸੀ ਅੱਜ ਦੀ ਆਪਣੀ ਵੀਡੀਓ। ਕਮੈਂਟ ਤਾਂ ਹੋਰ ਵੀ ਆ, ਚਲੋ ਆਪਾਂ ਫੇਰ ਕਿਸੇ ਟਾਈਮ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਤੇ ਹੁਣ ਦਿਓ ਜੀ ਆਗਿਆ, ਮਿਲਾਂਗੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।